ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੌਣੀ ਆਏ ਸੀ ਜੀ, ਮੇਰੇ ਨੇੜੇ ਹੀ ਆ ਪਿੰਡ ਇਹ। ਤੇ ਆਹ ਜਿਹੜੀ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਇੱਕ ਸਾਲ ਹੋ ਗਿਆ ਜੀ ਹੀਟ ਚ ਆਉਂਦੀ ਨੂੰ ਤੇ ਗੱਭਣ ਨਹੀਂ ਹੋ ਰਹੀ। ਅੱਜ ਇਹ ਵੇਚਣ ਨੂੰ ਤਿਆਰ ਸੀਗੇ ਜੀ। 2-4 ਦਿਨ ਪਹਿਲਾਂ ਵੀ ਫੋਨ ਕੀਤਾ ਸੀ, ਕਹਿੰਦੇ ਵੀ ਸਾਨੂੰ 15,000 ਰੁਪਈਆ ਦਿੰਦੇ ਆ ਇਹਦਾ। ਵਹਿੜ ਬਹੁਤ ਚੰਗੀ ਹੈ, ਕਿਤੋਂ ਖੁੰਝੀ ਨਹੀਂ ਗਈ ਐਵੇਂ ਆਪਾਂ ਕਹਿ ਦਈਏ। ਮੇਰੇ ਹਿਸਾਬ ਨਾਲ ਹਜੇ ਮੂੰਹੋਂ ਵੀ ਖੀਰੀ ਹੋਊਗੀ ਜੀ, ਸ਼ਾਇਦ ਦੋਂਦੀ ਹੋ ਗਈ ਜੀ। ਤੇ ਕਿੰਨਾ ਟਾਈਮ ਹੋ ਗਿਆ ਮੱਥਾ ਮਾਰਦਿਆਂ ਨੂੰ ਜੀ?
ਸਾਲ ਨੂੰ ਹੀ ਹੋ ਗਿਆ ਜੀ ਹੁਣ ਮੱਥਾ ਮਾਰਨ, ਚਾਰ ਪੰਜ ਟੀਕੇ ਭਰਾ ਦੇ ਜੀ।
ਚਾਰ ਪੰਜ ਵਾਰੀ।
ਹਾਂ, ਇੱਕ ਵਾਰੀ ਢੱਠੇ ਤੋਂ ਵੀ ਕਰਾ ਲੈਂਦੀ ਛੱਤਿਆਂ ਨਾਲ।
ਅੱਛਾ ਜੀ।
ਤੇ ਬਸ ਫੇਰ ਉਹ ਨਹੀਂ ਤੇ ਕਰਦੇ ਦਾ ਆਖ ਕੇ ਫੜਾ ਪਰੇ।
ਫੜਾ ਦਿਓ, ਹਾਂਜੀ।
ਹਾਂ, ਮੈਨੂੰ ਪਤਾ ਵੀ ਚੰਗੀ ਹੈ ਵੈੜ, ਮੈਂ ਦੇ ਕੇ ਰਾਜੀ।
ਹਾਂਜੀ ਹਾਂਜੀ।
ਇੱਕ ਸਾਡਾ ਆਹ ਬੰਦਾ ਅੱਕ ਜਾਂਦਾ, ਇਹ ਵੀ ਆਖੂ ਫੜਾ ਪਰੇ, ਕੋਈ ਹੋਰ ਫੜਾ।
ਨਹੀਂ ਨਹੀਂ, ਫੜਾਉਣਾ ਤਾਂ ਇੱਕ ਮੰਨ ਲਓ ਵੱਖਰੀ ਚੀਜ਼ ਆਈ ਹੈ, ਉਹ ਤਾਂ ਇੱਕ ਮਿੰਟ ਲੱਗਣਾ।
ਹਾਂ, ਜਦੋਂ ਮੈਂ ਮੂਵੀ ਵੇਖੀ ਤੁਹਾਡੀ, ਮੈਂ ਕਿਹਾ ਮੈਂ ਖਰਚ ਹੋਰ ਕਰਨਾ, ਮੈਂ ਕਿਹਾ ਬਾਈ ਨੂੰ ਸੱਦਣਾ ਹੀ ਹੈ ਜੀ।
ਹਾਂਜੀ। ਸੱਦਣਾ ਹੀ ਆ, ਹਾਂ ਸਹੀ ਹੈ ਜੀ। ਨਾਲੇ ਮੇਰੇ ਨੇੜੇ ਆ ਪਿੰਡ ਜੀ।
ਹਾਂਜੀ।
ਤੇ ਬਾਈ ਨੇ ਪਹਿਲਾਂ ਮੰਨ ਲਓ ਆਪਣੀਆਂ ਦੋ ਕੁ ਵੀਡੀਓ ਹੀ ਦੇਖੀਆਂ, ਫਿਰ ਮੈਂ ਇਹਨਾਂ ਨੂੰ ਕਿਹਾ ਵੀ ਪੂਰਾ ਪੇਜ ਚੈੱਕ ਕਰੋ ਜੀ। ਇੱਕ ਤਾਂ ਹਾਂਜੀ।
ਇੱਕ ਮਾਲਕਾਂ ਦੀ। ਮਾਲਕ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਹੋਰ।
ਹਾਂ ਹਾਂ, ਵੀ ਦੋ ਵੇਖੀਆਂ ਹਨਾ ਜੀ। ਇੱਕ ਤਾਂ ਮੈਂ ਤੁਹਾਨੂੰ ਆਪਦੇ ਤੌਰ ਤੇ ਵੀ ਕਹਿਣਾ ਜੀ, ਜਿਹੜੇ ਬੰਦੇ ਨੂੰ ਵੀ ਤੁਸੀਂ ਬੁਲਾ ਰਹੇ ਆ ਨਾ, ਉਹਨੂੰ ਵਾਚ ਕਰਿਆ ਕਰੋ ਘੱਟੋ ਘੱਟ 2-3 ਮਹੀਨੇ, ਕੋਈ ਮਰਜ਼ੀ ਆ ਜੀ, ਭਲਾ ਮੈਂ ਆ ਕੋਈ ਵੀ ਆ, ਘੱਟੋ ਘੱਟ ਉਹਦੀਆਂ ਵੀਡੀਓ ਵੇਖੋ ਤੁਸੀਂ 2, 3, 4, 5 ਕੋਈ ਵੀਡੀਓ ਦੇਖੋ ਵੀ ਰਿਜ਼ਲਟ ਆਏ ਆ ਕਿਵੇਂ ਆਏ ਆ ਹਨਾ। ਟੀਕੇ ਭਰ ਕੇ ਵੀਡੀਓ ਪਾਉਣੀਆਂ ਤਾਂ ਚਲੋ ਪਾਈ ਜਾਂਦੇ ਆ, ਸਾਰੇ ਹੀ ਪਾਉਂਦੇ ਆ ਜੀ, ਪਰ ਮੈਂ ਆਪਦੀ ਵਡਿਆਈ ਨਹੀਂ ਇਹ 'ਚ ਕਰ ਰਿਹਾ। ਮੈਂ ਵੈਸੇ ਕਹਿੰਦਾ ਤੁਹਾਨੂੰ ਵੀ ਚੈੱਕ ਕਰਿਆ ਕਰੋ ਵੀ ਬੰਦੇ ਦਾ ਆਪਾਂ ਖਰਚਾ ਵੀ ਕਰਨਾ ਜੀ ਪਸ਼ੂ ਤੇ ਹਨਾ। ਮੰਨ ਲਓ 100 ਚੋਂ 100 ਤਾਂ ਮੈਂ ਵੀ ਨਹੀਂ ਕਹਿ ਸਕਦਾ ਜੀ, ਪਰ 100 ਚੋਂ 75% ਗਾਵਾਂ ਪਰਮਾਤਮਾ ਦੀ ਕਿਰਪਾ ਨਾਲ ਗੱਭਣ ਹੋ ਹੀ ਜਾਂਦੀਆਂ ਜੀ। ਤੁਸੀਂ ਵੀਡੀਓ ਚੈੱਕ ਵੀ ਕਰਦੇ ਆ। ਆਹ ਵੈੜ ਇਹਨਾਂ ਨੂੰ ਕਿਹਾ ਵੀ 100% ਇੱਕੇ ਵਾਰੀ 'ਚ ਤੇ ਨਹੀਂ ਦੂਜੀ ਵਾਰੀ 'ਚ ਗੱਭਣ ਹੋਊਗੀ ਜੀ। ਇਹਨਾਂ ਨੂੰ ਇਹ ਵੀ ਕਹਿਤਾ ਵੀ ਜੇ ਗੱਭਣ ਨਹੀਂ ਹੁੰਦੀ ਮੇਰੇ ਨੇੜੇ ਪਿੰਡ ਕਰਕੇ, ਵੀ ਜਦੋਂ ਇਹ ਵੈੜ ਗੱਭਣ ਹੋ ਗਈ ਉਦੋਂ ਤੁਹਾਡੇ ਤੋਂ 5000 ਰੁਪਈਆ ਲਵਾਂਗੇ। ਕਿਹਾ ਨਾ ਜੀ ਤੁਹਾਨੂੰ?
ਹਾਂਜੀ, ਨਹੀਂ ਕਿਹਾ।
ਜਦੋਂ ਮਰਜ਼ੀ ਕਹਿ ਸਕਦੇ ਆ ਜੀ, ਤੁਹਾਡੇ ਸਾਹਮਣੇ ਵੀਡੀਓ ਬਣਾਈ ਹੈ ਨਾ।
ਕਿਹਾ ਜੀ।
ਨਹੀਂ, ਤੁਹਾਡੇ ਸਾਹਮਣੇ ਵੀਡੀਓ ਬਣਾਈ ਹੈ। ਕੱਲ ਨੂੰ ਜੇ ਮੈਂ ਇਹ ਗੱਲ ਤੋਂ ਭੱਜਦਾ ਨਾ ਤਾਂ ਕਮੈਂਟ ਕਰਿਓ ਜੀ।
ਨਹੀਂ ਨਹੀਂ, ਠੀਕ ਹੈ ਜੀ, ਕਿਹਾ।
ਬਈ ਡਾਕਟਰ ਯਾਰ ਤੂੰ ਕੱਲੀਆਂ ਗੱਲਾਂ ਵਾਲਾ ਹੀ ਰਹਿ ਗਿਆ, ਬਈ ਤੂੰ ਕਹਿ ਕੇ ਗਿਆ ਸੀ ਵੀ ਗੱਲ ਨਹੀਂ ਬਣੀ। ਕਹਿ ਦਿਓ ਜੇ, ਕੋਈ ਚੱਕਰ ਨਹੀਂਗਾ ਜੀ ਆਪਾਂ ਨੂੰ ਹਨਾ। ਤੁਹਾਡੇ ਕੋਲੇ ਜਦੋਂ ਮੈਂ ਆਪਦੇ ਮੂੰਹੋਂ ਕਿਹਾ ਤੁਹਾਨੂੰ, ਇਹ ਮੈਂ ਇਹਨਾਂ ਨੂੰ ਤਾਂ ਕਿਹਾ ਜੀ, ਇਹ ਮੰਨ ਕੇ ਚਲੋ ਅੱਕੇ ਪਏ ਆ, ਇੱਕ ਦੋ ਬੰਦੇ ਸੱਦੇ ਆ ਇਹਨਾਂ ਨੇ ਪਹਿਲਾਂ, ਠੀਕ ਹੈ, ਤਾਂ ਕਰਕੇ ਵੀ ਚਲੋ ਬੰਦੇ ਦਾ ਹੁੰਦਾ ਵੀ ਯਾਰ ਅੱਗੇ ਵੀ ਸਾਡੇ ਵੈੜ ਰਹੀ ਰਹੀ ਹਨਾ, ਵੀ ਮਨ ਨਹੀਂ ਖੜਦਾਗਾ। ਤੇ ਮੈਂ ਇਹਨਾਂ ਨੂੰ ਫੋਨ ਤੇ ਹੀ ਦੱਸਤਾ ਸੀ, ਆਪਣੇ ਨੇੜੇ ਆ ਜੀ, ਕੋਈ ਬਾਹਲੇ ਪੈਸੇ ਵੀ ਨਹੀਂ ਆਪਾਂ ਇੱਥੋਂ ਲੈਣੇਗੇ ਇਹਨਾਂ ਤੋਂ। ਤੇ ਮੰਨ ਲਓ ਵੀ ਟਰੀਟਮੈਂਟ ਕਰਕੇ ਆਪਾਂ ਇਹਨੂੰ ਬੋਵੀਮੈਨ GL ਤੇ ਵਰਧਨ ਵਗੈਰਾ ਅੱਜ ਦੇਤਾ 100%। ਇਹ ਵੈੜ ਨਾਲ ਅਸਲ 'ਚ ਪ੍ਰੋਬਲਮ ਤਾਂ ਆ ਰਹੀ ਹੈ ਵੀ ਖੂਨ ਬਹੁਤ ਜ਼ਿਆਦਾ ਸੁੱਟਦੀ ਹੈ, ਉਹ ਜਿਹਾ ਟਰੀਟਮੈਂਟ ਇਹਦਾ ਕੋਈ ਨਹੀਂ ਹੋਇਆ ਜੀ, ਠੀਕ ਹੈ। ਤੇ 100% ਵੈੜ ਨੇ ਇੱਕੇ ਵਾਰੀ 'ਚ ਗੱਭਣ ਹੋ ਜਾਣਾ, ਕਰਾਂਗੇ ਵੀ ਪ੍ਰਮਾਤਮਾ ਸੁੱਖ ਰੱਖੇ ਸੈਕਸਡ ਤੇ ਗੱਭਣ ਜੀ। ਇਹਨਾਂ ਦਾ ਮਨ ਹੋਇਆ, ਹਾਂ, ਉਹ ਇਹਨਾਂ ਨੇ ਦੇਖਣਾ ਵੀ ਸੈਕਸਡ ਭਰਾਉਣਾ, ਨਾਰਮਲ ਭਰਾਉਣਾ, ਗਾਂਹ ਨੂੰ ਰੱਖਣੀ ਹੈ ਨਹੀਂ ਰੱਖਣੀ ਜੀ। ਪਰ ਮੇਰੀ ਰਾਏ ਇਹਨਾਂ ਨੂੰ ਇਹ ਆ ਵੀ ਬਹੁਤ ਚੰਗੀ ਵੈੜ ਆ। ਆਉਣ ਸਾਰ ਵੀ ਮੈਂ ਇਹਨਾਂ ਨੂੰ ਕਿਹਾ ਸੀ ਵੀ 15,000 ਤਾਂ ਛੱਡੋ, 20,000 ਰੁਪਏ ਦੀ ਵੈੜ ਵਿਕ ਜੂਗੀ। ਚਲੋ ਦੋਂਦੀ ਕਰਕੇ ਤੁਹਾਨੂੰ 15 ਦਿੰਦੇ ਆ, ਵੀ ਖੀਰੀ ਨਹੀਂ ਨਾ ਰਹੀ ਹੁਣ, ਤਾਂ ਕਰਕੇ ਵੈੜ ਦਾ ਰੇਟ ਘਟ ਗਿਆ ਜੀ।
ਉਹ 4-5 ਹਜ਼ਾਰ ਖਰਚਾ
ਹਾਂ ਹਾਂ ਹਾਂ, ਖਰਚਾ ਹੋਊਗਾ ਜੀ। ਤੇ ਇਹ ਮੰਨ ਲਓ ਸਾਲ ਦੂਜਾ 2.5 ਸਾਲਾਂ ਦੀ ਹੋ ਗਈ ਜੀ ਫਿਰ ਇਹ?
ਹਾਂ, ਢਾਈਆਂ ਦੀ ਹੋ ਗਈ।
ਤੇ ਮੰਨ ਲਓ 1.5 ਸਾਲ ਦੀ ਹੀਟ ਚ ਆਉਣ ਲੱਗ ਗਈ ਸੀਗੀ।
ਅੱਛਾ, 1.5 ਸਾਲ ਦੀ ਹੀਟ ਚੋਂ।
ਇਹ ਰਾਜੀ ਸੀ, ਹੁਣ ਘਟਾਇਆ ਪੱਠੇ, ਮੈਂ ਪਸ਼ੂ ਨਾਲ ਹੀ ਪਾਉਂਦਾ ਪਾਉਂਦਾ ਰਿਹਾ।
ਅੱਛਾ, ਇਦੋਂ ਵੀ ਰਾਜੀ ਸੀ।
ਹਾਂ, ਰਾਜੀ ਸੀ ਤਾਂ ਪੱਠੇ ਘਟਾ।
ਅੰਕਲ ਨੂੰ ਸ਼ੌਂਕ ਹੈ ਜੀ, ਇਹ ਇਹਨਾਂ ਦੇ ਕਰਕੇ ਹੀ ਵੈੜ ਰੱਖੀ ਜਾ ਰਹੀ ਹੈ ਘਰੇ, ਠੀਕ ਆ, ਉਹਦਾ ਵੇਚਣ ਨੂੰ ਤਿਆਰ ਆ ਦੂਜੇ ਘਰ ਦੇ ਦਾ। ਇਸ ਚੱਕਰ 'ਚ ਹੀ ਮੈਂ ਇਹਨਾਂ ਨੂੰ ਕਿਹਾ ਵੀ ਕੋਈ ਪ੍ਰੋਬਲਮ ਨਹੀਂ, ਜੇ ਕਈ ਵਾਰੀ ਬੰਦੇ ਦਾ ਮਨ ਅੱਕਿਆ ਹੁੰਦਾ ਵੀ ਇੱਕ ਵਾਰੀ ਦੇਖ ਲਓ, ਜੇ ਨਹੀਂ ਗੱਭਣ ਹੁੰਦੀ ਤਾਂ ਜਦੋਂ ਗੱਭਣ ਹੋ ਗਈ ਉਦੋਂ 5000 ਰੁਪਈਆ ਤੁਹਾਡੇ ਤੋਂ ਲਵਾਂਗੇ ਜੀ। ਇਹ ਗੱਲ ਤੁਸੀਂ ਆਪਣੇ ਦਾਅਵੇ ਨਾਲ ਮੈਂ ਤੁਹਾਨੂੰ ਕਹਿ ਰਿਹਾ, ਜਦੋਂ ਮਰਜ਼ੀ ਕਮੈਂਟ ਕਰਕੇ ਦੱਸ ਸਕਦੇ ਆ।
ਠੀਕ ਹੈ ਜੀ, ਠੀਕ ਹੈ।
ਆਜੋ ਪੁੱਤ, ਆਜੋ ਆਜੋ, ਮੂਹਰੇ ਆਜੋ। ਇਹ ਕਹਿੰਦੇ ਜੀ ਫੇਮਸ ਹੋਣਾ ਜੀ, ਠੀਕ ਹੈ, ਜਵਾਕ ਹੈ।
ਫਤਿਹ ਆ ਗਏ।
ਹਾਂ, ਦੇਖ ਲੈ ਇੱਧਰ ਦੇਖ, ਕਰ ਦਈਏ ਵੈੜ ਗੱਭਣ?
ਹਾਂਜੀ।
ਹੈ?
ਹਾਂਜੀ।
ਠੀਕ ਹੈ। ਅੱਗੇ ਕਿੰਨੇ ਡਾਕਟਰ ਆ ਗਏ?
ਚਾਰ ਪੰਜ ਆ ਗਏ ਹੋਣੇ ਜੀ।
ਚਾਰ ਪੰਜ ਆ ਗਏ, ਠੀਕ ਹੈ, ਠੀਕ ਹੈ। ਬਸ ਕੋਈ ਨਹੀਂ ਪੁੱਤ, ਗੱਭਣ ਕਰਕੇ ਵੀ ਤੁਸੀਂ ਆਉਣਾ ਵਿੱਚ ਚੰਗਾ, ਜਦੋਂ ਗੱਭਣ ਕਰਕੇ ਆਪਾਂ ਵੀਡੀਓ ਪਾਈ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।